ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ, ਐ ਪੂਰਾ ਦੋਸਤੋ ਪੱਟਾਂ ਦੇ ਵਿੱਚ ਫਸਿਆ ਹੋਇਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੁਖਨ ਵਾਲੇ ਤੋਂ ਬਾਈ ਨਵਦੀਪ ਦੇ ਘਰੋਂ ਕਵਰ ਕਰ ਰਹੇ ਹਾਂ ਦੋਸਤੋ। ਸੁਖਨ ਵਾਲੇ ਪਿੰਡ ਨੂੰ ਦੋਸਤੋ ਜ਼ਿਲ੍ਹਾ ਫਰੀਦਕੋਟ ਪੈ ਜਾਂਦਾ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਸਾਦਿਕ ਪੈ ਜਾਂਦੀ ਹੈ ਦੋਸਤੋ। ਦੂਜਾ ਸੂਆ ਗੱਭਣ ਜਰਸੀ ਹੈ ਦੋਸਤੋ ਪੰਜਾਬ ਵਾਲੀ, ਤੇ ਸੋਹਣਾ ਕੱਦ ਕਾਠ ਆ ਦੋਸਤੋ ਤੇ ਸੋਹਣਾ ਹਵਾਨਾ ਦੋਸਤੋ ਕਰਮ ਵਾਲੀ ਨੇ ਤਿਆਰ ਕੀਤਾ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ।
ਹੋਰ ਠੀਕ ਆ ਬਾਈ?
ਹਾਂਜੀ, ਵਧੀਆ ਜੀ।
ਠੀਕ ਆ। ਨਾਂ ਦੱਸੀ ਬਾਈ।
ਨਾਂ ਨਵਜੋਤ ਸਿੰਘ ਜੀ।
ਨਵਜੋਤ ਸਿੰਘ।
ਹਾਂਜੀ।
ਠੀਕ ਆ ਬਾਈ, ਇਹ ਵੈੜ ਕਿੰਨਵਾਂ ਸੂਆ ਸੂੰਦੀ ਆ ਹੁਣ?
ਇਹ ਦੂਜਾ ਸੂਆ ਸੂੰਦੀ ਹੈ ਬਾਈ।
ਠੀਕ ਆ, ਦੂਜਾ ਸੂਆ ਸੂੰਦੀ ਹੈ। ਕਿੰਨੇ ਕੁ ਦਿਨ ਲੈ ਜੂ ਬਾਈ?
ਹਾਂਜੀ ਬਾਈ। ਇਹ ਬਾਈ 25 ਤਰੀਕ ਨੂੰ ਦਿਨ ਪੂਰੇ ਆ ਇਹਦੇ।
25 ਤਰੀਕ ਨੂੰ ਦਿਨ ਪੂਰੇ ਆ। ਅੱਜ 21 ਹੋ ਗਈ, 22 ਹੋ ਗਈ।
22 ਹੋ ਗਈ ਬਾਈ। ਹਾਂਜੀ ਹਾਂਜੀ ਹਾਂਜੀ
ਠੀਕ ਆ, 22 ਤਰੀਕ ਹੋ ਗਈ, 25 ਤਰੀਕ ਨੂੰ ਜਾਣੀ ਕਿ 3 ਕੁ ਦਿਨ ਪਏ ਆ।
ਹਾਂਜੀ ਹਾਂਜੀ।
ਠੀਕ ਆ। ਸੀਮਨ ਰਿਕਾਰਡ ਕੋਈ ਪਤਾ ਹੋਵੇ?
ਇਹ ਬਈ 40 137 ਦੀ ਆਪ ਆ
40 137 ਦੀ ਆਪ ਆ,
ਤੇ 50 062 ਦਾ ਇਹ ਸੀਮਨ ਲੱਗਿਆ ਵੀ ਆ।
50 062 ਦਾ ਸੀਮਨ ਲੱਗਿਆ।
ਹਾਂਜੀ।
ਠੀਕ ਆ। ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ ਬਈ ਮਾਲਕਾਂ ਨੇ ਦੱਸਿਆ ਹੋਵੇ?
ਇਹ 24 ਲੀਟਰ ਚ ਹੋਇਆ ਮਾਲਕਾਂ ਦਾ ਜੀ।
ਪਹਿਲੇ ਸੂਏ 24 ਲੀਟਰ ਚ ਹੋਇਆ।
ਹਾਂਜੀ।
ਐਤਕੀ ਕੀ ਅਨੁਮਾਨ ਕਰਦੇ ਆ ਬਈ?
ਐਤਕੀ ਵੀ 26 27 ਕਿਲੋ ਦਾ ਪਾਈ ਦੇਊਗੀ, ਜੇ ਕੋਈ ਚੰਗੀ ਸਾਂਭ ਹੈ ਘਰੇ ਜਾ ਵੜੀ 30 32 ਕਿਲੋ ਦੁੱਧ ਪਾ ਦੂਗੀ।
ਠੀਕ ਆ, ਠੀਕ ਆ।
ਹਾਂਜੀ ਬਾਈ।
ਲਓ ਬਈ ਸੱਜਣੋ, ਪੰਜਾਬ ਵਾਲੀ ਜਰਸੀ ਨਗੀਨਾ ਹੀ ਆ ਸੱਜਣੋ। ਥੋੜ੍ਹੀਆਂ ਹੀ ਨਾ ਭਲਾਂ ਦੇ ਵਿੱਚ ਆ, ਤੁਹਾਨੂੰ ਵੇਖਣ ਨੂੰ ਲੱਗੂਗਾ ਵੀ ਥਣ ਥੋੜਾ ਛੋਟਾ ਬਾਈ ਇਹਦਾ ਨਾ ਭਲ ਕਰਕੇ ਥੋੜਾ ਛੋਟਾ ਵਿਖਾਉਂਦੀ ਹੈ, ਥਣ ਸੋਹਣਾ ਕੱਢਿਆ ਹੋਣਾ। ਬਾਕੀ ਕੱਦ ਕਾਠ ਦੋਸਤੋ ਪੂਰਾ ਹੀ ਵੱਡਾ, ਕੋਈ ਛੋਟੀ ਨਹੀਂ, ਪੰਜਾਬ ਵਾਲੀ ਜਰਸੀ ਆ ਦੋਸਤੋ। ਜਿਹੜੇ ਵੀਰ ਪੰਜਾਬ ਵਾਲੀ ਜਰਸੀ ਰੱਖਣੀ ਪਸੰਦ ਕਰਦੇ ਨੇ ਦੋਸਤੋ, ਬਹੁਤ ਸਾਫ ਸੁਥਰੀ ਵਹਿੜ ਆ, ਕੱਦ ਕਾਠ ਸੋਹਣਾ, ਹਵਾਨਾ ਵੀ ਸੋਹਣਾ ਤਿਆਰ ਕੀਤਾ ਹੋਇਆ ਦੋਸਤੋ, ਵੇਲ ਵੂਲ ਚੰਗੀ ਆ, ਚੰਗੀ ਫੇਸ ਬਿਊਟੀ ਆ, ਵੇਖ ਸਕਦੇ ਆ। ਬਿਲਕੁਲ ਸਾਫ ਸੁਥਰੀ ਦੋਸਤੋ ਬੋਦੀ ਵਾਲੀ ਵਹਿੜ ਤੇ ਮੱਥੇ ਦੇ ਵਿੱਚ ਟੋਆ ਵੇਖ ਸਕਦੇ ਆ, ਅੱਖਾਂ ਬਾਹਰ ਨੂੰ ਉੱਭਰੀਆਂ ਹੋਈਆਂ, ਕੰਨ ਬਿਲਕੁਲ ਨਿੱਕਾ ਤੇ ਚੰਗਾ ਸੀਮਨ ਦੋਸਤੋ ਅੱਗੇ ਲੱਗਿਆ। ਵੇਖ ਸਕਦੇ ਆ ਹਵਾਨੇ ਦੇ ਉੱਤੇ ਨਾੜਾਂ, ਮਿਲਕ ਵੇਨ ਨੇ ਨਿਗਾਹ ਮਾਰ ਸਕਦੇ ਆ, ਬਹੁਤ ਚੰਗੀ ਮਿਲਕ ਵੇਨ। ਅਗਲਾ ਥਣ ਦੋਸਤੋ ਤੁਹਾਨੂੰ ਦਿਸਦਾ ਹੀ ਹੋਣਾ ਤੇ ਮਗਰਲਾ ਵੀ ਦੋਸਤੋ ਇਸੇ ਤਰ੍ਹਾਂ ਬਣਾ ਜਾਣਾ ਕਿਉਂਕਿ ਭਲਾਂ ਦੇ ਵਿੱਚ ਹੈਗੀ। ਦੇਖ ਸਕਦੇ ਆ ਬਹੁਤ ਸੋਹਣਾ ਦੋਸਤੋ ਫੁੱਟਬਾਲ ਵਾਂਗੂ ਦੋਸਤੋ ਹਵਾਨਾ ਫਸਿਆ ਹੋਇਆ, ਵੇਖ ਸਕਦੇ ਆ। ਇਹ ਹਜੇ 2-3 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਹੋਰ ਵੀ ਦੋਸਤੋ ਇਹ ਤਾਂ ਤੁਰਿਆ ਨਹੀਂ ਹੈ ਨਾ, ਅਨੁਮਾਨ ਆ ਜਿੱਥੋਂ ਤਾਈਂ ਮੇਰਾ। ਦੇਖ ਸਕਦੇ ਆ ਦੋਵੇਂ ਪਾਸੇ ਤੇ ਹਵਾਨੇ ਦੇ ਉੱਤੇ ਨਾੜਾਂ ਬਹੁਤ ਸੋਹਣੀਆਂ ਉੱਭਰੀਆਂ ਹੋਈਆਂ ਤੇ ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ ਆ, ਕੋਈ ਛੋਟੀ ਨਹੀਂ ਦੋਸਤੋ, ਪੰਜਾਬ ਵਾਲੀ ਪੂਰੀ ਵੱਡੀ ਜਰਸੀ ਆ, ਬਹੁਤ ਚੰਗੀ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ।
ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ, ਐ ਪੂਰਾ ਦੋਸਤੋ ਪੱਟਾਂ ਦੇ ਵਿੱਚ ਫਸਿਆ ਹੋਇਆ। ਅਨੁਮਾਨ ਆ ਦੋਸਤੋ ਵੀ ਪਹਿਲੇ ਸੂਏ ਨੇ ਦੁੱਧ ਸੋਹਣਾ ਪਿਆ ਆ ਤੇ ਐਤਕੀਂ ਵੀ ਸੋਹਣਾ ਪਿਆਊਗੀ। ਦੇਖ ਸਕਦੇ ਆ, ਕੋਈ ਛੋਟਾ ਕੱਦ ਕਾਠ ਨਹੀਂ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਪੂਰਾ ਜੋਸ਼ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ, ਕੋਈ ਫੋੜ ਛਾਂਗ ਨਹੀਂ, ਬਿਲਕੁਲ ਸਾਫ ਸੁਥਰੀ ਵਹਿੜ ਆ। ਕਾਫੀ ਇਸ ਘਰ ਦੇ ਵਿੱਚੋਂ ਆਪਾਂ ਵੀਡੀਓ ਕਵਰ ਕੀਤੀਆਂ, ਬਹੁਤ ਚੰਗੇ ਪਸ਼ੂ ਹੁੰਦੇ ਆ ਤੇ ਅੱਜ ਫੇਰ ਦੋਸਤੋ ਬਹੁਤ ਚੰਗੀ ਜਰਸੀ ਆ, ਵੇਖ ਸਕਦੇ ਆ ਹਵਾਨਾ ਬਾਹਰ ਨੂੰ ਉੱਭਰਿਆ ਹੋਇਆ। ਤੇ ਬਾਈ ਇਹਦਾ ਰੇਟ ਕੀ ਕਰਾਂਗੇ ਫਿਰ?
ਰੇਟ ਸੁਖਰਾਜ ਬਾਈ, ਜੇ ਮੰਨ ਕੇ ਚੱਲ ਵੀ ਸੀਜ਼ਨ ਨਾ ਹੁੰਦਾ ਤੇ ਵੈੜ ਡੇਢ ਦੀ ਸੀਗੀ।
ਠੀਕ ਆ ਬਾਈ।
ਇਹ 1.30 ਆ, 1.30 ਆ ਮੰਗਦੇ ਬਾਈ।
ਠੀਕ ਆ।
ਹਾਂਜੀ ਬਾਈ।
ਲਓ ਬਈ, 1,30,000 ਰੁਪਏ ਦੇ ਵਿੱਚ ਬਾਈਆਂ ਦਾ ਦੇ ਦਿਆਂਗੇ। ਮੌਕੇ ਤੇ ਮਾਣ ਤਾਨ ਥੋੜਾ ਬਹੁਤਾ ਹੋ ਜਾਂਦਾ ਹੁੰਦਾ ਬਾਈਆਂ ਦਾ। ਜਿਵੇਂ ਹੁਣ ਕਣਕ ਦਾ ਸੀਜ਼ਨ ਚੱਲ ਰਿਹਾ, ਇਸੇ ਕਰਕੇ ਦੋਸਤੋ ਥੋੜਾ ਜਿਹਾ ਆਪਾਂ ਖਰੀਦੀ ਵੀ ਉਸ ਹਿਸਾਬ ਨਾਲ ਤੇ ਦੇ ਵੀ ਉਸ ਹਿਸਾਬ ਨਾਲ ਦੇਵਾਂਗੇ। ਤੇ ਜੇ ਬਾਈਆਂ ਦਾ ਕਣਕ ਦਾ ਸੀਜ਼ਨ ਨਾ ਨਾ ਹੁੰਦਾ, ਇਹ ਵੈੜ 1.5 ਲੱਖ ਦੀ ਵਿਕਣੀ। ਤੇ ਵਾਕਈ ਦੋਸਤੋ ਵੇਲ ਵੂਲ ਚੰਗੀ ਆ, ਕੱਦ ਕਾਠ ਸੋਹਣਾ, ਥੱਲੋਂ ਵੀ ਬਿਲਕੁਲ ਸਾਫ ਸੁਥਰੀ ਆ, ਕਿਉਂਕਿ ਪ੍ਰੋਪਰ ਰਿਕਾਰਡ ਹੈਗਾ ਸੀਮਨ ਵਗੈਰਾ ਦਾ ਵੀ।
ਇਹ ਇੱਕ ਗੱਲ ਹੋਰ ਆ ਬਾਈ।
ਹਾਂਜੀ
ਇਹ ਜਿੱਦਣ ਸੂ ਪਈ, 10 ਦਿਨਾਂ ਬਾਅਦ ਇਹਦੀ ਵੱਛੀ 15,000 ਦੀ ਆਪਾਂ ਲੈ ਲਾਂਗੇ।
ਠੀਕ ਆ, 15,000 ਦੀ ਵੱਛੀ ਲੈ ਲਾਂਗੇ ਜੇ ਵੱਛੀ ਹੋਈ। ਠੀਕ ਆ, ਸੀਮਨ ਨਾਰਮਲ ਲੱਗਿਆ ਕਿ ਬਈ ਕੋਈ ਸਿਕਸਰ ਲੱਗਿਆ?
ਨਹੀਂ, ਵਧੀਆ ਸੀਮਨ ਲੱਗਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਸੀਮਨ ਬਾਈਆਂ ਦਾ ਵਧੀਆ ਹੀ ਲੱਗਿਆ। ਵੈਸੇ ਕਈ ਵਾਰੀ ਹੁੰਦਾ ਵੀ ਚੰਗੇ ਪਸ਼ੂ ਤੇ ਅਗਲਾ ਸੈਕਸਰ ਸੀਮਨ ਲਵਾ ਲੈਂਦਾ, ਵੀ ਮੰਨਦੇ ਆ ਵੀ ਜ਼ਿਆਦਾ ਵੱਛੀ ਆਉਣ ਦੀ ਆਸ ਹੋ ਜਾਂਦੀ ਆ। ਬਹੁਤ ਸਾਫ ਸੁਥਰੀ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।